ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਹ ਜਿਹੜੇ ਨੌਜਵਾਨ ਤੁਹਾਨੂੰ ਨਜ਼ਰ ਆ ਰਹੇ ਨੇ, ਬੀਤੇ ਕੁਝ ਦਿਨ ਪਹਿਲਾਂ ਇਹਨਾਂ ਨੌਜਵਾਨਾਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਮੇਲੇ ਦੌਰਾਨ ਅਜਿਹਾ ਵੱਡਾ ਕਾਰਾ ਕਰ ਦਿੱਤਾ ਸੀ ਕਿ ਜਿਸ ਦੇ ਨਾਲ ਪੂਰੇ ਮੇਲੇ 'ਚ ਖੁਸ਼ੀ ਦਾ ਮਾਹੌਲ ਮਿੰਟਾਂ ਸਕਿੰਟਾਂ 'ਚ ਗਮੀ 'ਚ ਬਦਲ ਦਿੱਤਾ ਸੀ। ਇਸ ਦੇ ਨਾਲ ਹੀ ਨੌਜਵਾਨਾਂ ਨੇ ਸ਼ਹਿਰ 'ਚ ਅੱਤ ਮਚਾ ਰੱਖੀ ਸੀ, ਜਿਸ ਤੋਂ ਬਾਅਦ ਗੁਰਦਾਸਪੁਰ ਦੀ ਪੁਲਿਸ ਨੇ ਆਪਣੀ ਕਮਰ ਕੱਸੀ ਤੇ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੁਝ ਨੌਜਵਾਨਾਂ ਨੂੰ ਚੋਰੀ ਮਾਮਲੇ 'ਚ ਗ੍ਰਿਫਤਾਰ ਕੀਤਾ ਅਤੇ ਉੱਥੇ ਹੀ ਕਈ ਵੱਖ-ਵੱਖ ਮਾਮਲਿਆਂ 'ਚ ਹੋਰ ਵੀ ਨੌਜਵਾਨਾਂ ਨੂੰ ਕਾਬੂ ਕਰ ਲਿਆ ਹੈ।
ਇਹ 14/4/24 ਨੂੰ ਇਹ ਨਾ ਪੰਡੋਰੀ ਮੇਲਾ ਜਿਹੜਾ ਲੱਗਦਾ, ਪੰਡੋਰੀ ਧਾਮ ਮੇਲਾ ਲੱਗਦਾ, ਉਹਦੇ ਸ਼ਾਮ ਨੂੰ ਤਕਰੀਬਨ ਕੋਈ ਸ਼ਾਮ 6, 6:30 ਵਜੇ ਦੇ ਕਰੀਬ ਰਾਜੂ ਹੈਗਾ ਜੋ ਮਰਨ ਵਾਲਾ ਹੈਗਾ, ਰਾਜੂ ਦੇ ਨਾਲ ਉਹਦੇ ਤਾਏ ਦਾ ਬੇਟਾ ਧਰਮਿੰਦਰ ਸੀ ਤੇ ਨਾਲ ਇਹਦਾ ਇੱਕ ਹੋਰ ਬ੍ਰਦਰ ਸੀਗਾ ਰਾਹੁਲ। ਸੋ ਇਹ ਆਪਸ 'ਚ ਇਕੱਠੇ ਉੱਥੇ ਮੇਲਾ ਦੇਖ ਰਹੇ ਸੀਗੇ। ਸੋ ਜਿਹੜਾ ਤਾਏ ਦਾ ਬੇਟਾ ਧਰਮਿੰਦਰ ਹੈ, ਉਹਦੇ ਨਾਲ ਕਿਸੇ ਅਨਨੋਨ ਬੰਦੇ ਦੇ ਜਿਹੜਾ ਹੈਗਾ ਮੋਢਾ ਲੱਗਣ ਕਰਕੇ ਕਿਸੇ ਗੱਲ ਤੇ ਤਕਰਾਰਬਾਜ਼ੀ ਹੋਈ ਸੀ। ਉਹਦੀ ਮਦਦ ਲਈ ਜਿਹੜਾ ਹੈਗਾ ਭਰਾ ਰਾਜੂ ਹੈ, ਜਦੋਂ ਉਹਨੇ ਪੁੱਛਿਆ ਆਣ ਕੇ ਇਹ ਗੱਲ ਤੇ ਉਹਨੂੰ ਅਪੋਜ਼ ਕੀਤਾ ਤਾਂ ਆਪਸ 'ਚ ਇਹਨਾਂ ਦੀ ਕਾਫੀ ਜ਼ਿਆਦਾ ਬਹਿਸ, ਲੜਾਈ ਝਗੜਾ ਹੋਇਆ। ਝਗੜੇ ਦੌਰਾਨ ਜਿਹੜਾ ਹੈਗਾ ਉਸ ਟਾਈਮ ਜਿਹੜੇ ਅਨਨੋਨ ਬੰਦਿਆਂ ਨੇ ਵਿੱਚੋਂ ਕਿਸੇ ਨੇ ਕਿਰਚ ਟਾਈਪ ਜਾਂ ਤਿੱਖਾ ਹਥਿਆਰ ਕੱਢ ਕੇ ਜਿਹਦੇ 'ਤੇ ਵਾਰ ਕੀਤੇ ਸੀ, ਉਹ ਕਾਫੀ ਜ਼ਿਆਦਾ ਇੰਜਰਡ ਹੋਇਆ ਸੀ। ਉਹਨਾਂ ਨੂੰ ਡਿਊਰਿੰਗ ਇਲਾਜ ਲਈ ਜਗ੍ਹਾ ਹਸਪਤਾਲ 'ਚ ਦਾਖਲ ਕਰਾਇਆ ਸੀ ਤੇ ਉੱਥੇ ਮੌਤ ਹੋ ਗਈ ਸੀ। ਸੋ ਟੈਕਨੀਕਲ ਡੀਐਸਪੀ ਦੀਨਾਨਗਰ ਸਾਹਿਬ ਸੁਖਵਿੰਦਰਪਾਲ ਸਿੰਘ, ਐਸਐਚਓ ਪੁਰਾਣਾ ਸ਼ਾਲਾ ਹਰਪਾਲ, ਇਹਨਾਂ ਨੇ ਬੜੀ ਮਿਹਨਤ ਕਰਕੇ ਟੈਕਨੀਕਲ ਐਵੀਡੈਂਸ ਨੂੰ ਜਾਂ ਹੋਰ ਇਨਵੈਸਟੀਗੇਸ਼ਨ ਡੂੰਘਾਈ ਨਾਲ ਪੜਤਾਲ ਕਰਕੇ ਇਸ ਜਿਹੜੇ ਬੰਦੇ, ਤਿੰਨ ਬੰਦੇ ਅਰੈਸਟ ਕਰ ਲਏ ਨੇ, ਰਾਹੁਲ ਮਸੀਹ, ਸੰਜੂ ਮਸੀਹ ਤੇ ਅਮਨ। ਇਹਨਾਂ ਬੰਦਿਆਂ ਨੂੰ ਅਰੈਸਟ ਕਰ ਲਿਆ, ਲੇਕਿਨ ਇਹਨਾਂ ਦੀ ਪੁੱਛਗਿੱਛ ਤੇ ਤਿੰਨ ਬੰਦੇ ਹੋਰ ਫਿਗਰ ਹੋਏ ਨੇ ਅੱਗੇ, ਪ੍ਰਿੰਸ ਮਸੀਹ, ਆਕਾਸ਼ ਮਸੀਹ ਤੇ ਦੀਪਕ। ਸੋ ਇਹਨਾਂ ਬੰਦਿਆਂ ਨੂੰ ਅਰੈਸਟ ਕਰਨਾ ਬਾਕੀ ਹੈ, ਉਹ ਜਲਦੀ ਅਰੈਸਟ ਕਰ ਲਵਾਂਗੇ ਇਹਨਾਂ ਨੂੰ।
ਸਰ, ਇਹਨਾਂ ਦੇ ਪਰਿਵਾਰਿਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਵਾ ਕਿ ਪੁਲਿਸ ਅਧਿਕਾਰੀਆਂ ਨੂੰ ਅਸੀਂ ਮੌਕੇ ਤੇ ਕਿਹਾ ਸੀ ਕਿ ਇਹਨਾਂ ਦਾ ਛੱਡ ਛਡਾ ਕਰਵਾਓ, ਬਚਾਅ ਹੋ ਜਾਏਗਾ। ਉਹ ਉਹਨਾਂ ਵੱਲੋਂ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ, ਜਿਸ ਕਰਕੇ ਘਟਨਾ ਸਹੀ ਵਾਪਰੀ।
ਨਹੀਂ, ਇਸ ਬਾਰੇ ਕੋਈ ਮੇਰੇ ਕੋਲ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਉਹਨਾਂ ਨੇ ਬਾਈਟ ਦਿੱਤੀ, ਦੋਸ਼ ਲਗਾਇਆ ਜੀ।
ਸੋ ਨਹੀਂ, ਉਹਨਾਂ ਦੀ ਇਹ ਗੱਲ ਦਾ ਨਹੀਂ ਕੁਛ ਮੈਂ ਜ਼ਿਕਰ ਕਹਿ ਸਕਦਾ, ਲੇਕਿਨ ਜੋ ਫਰਦਰ ਜਿਹੜੀ ਮੌਕੇ 'ਤੇ ਜਿਹੜੀ ਐਵੀਡੈਂਸ ਜਾਂ ਮੌਕੇ 'ਤੇ ਜੋ ਫੁਟੇਜ ਹੈ, ਉਹਦੇ ਵਿੱਚ ਜਿਹੜਾ ਝਗੜਾ ਹੋਇਆ, ਜੋ ਪ੍ਰੋਪਰ ਜਿਹੜੀ ਉੱਥੇ ਹੋਈ ਹੈ, ਉਹ ਫਰਦਰ ਅਸੀਂ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਉਹ ਇਨਵੈਸਟੀਗੇਟ ਕਰ ਰਹੇ ਹਾਂ। ਇਹਦੇ ਵਿੱਚ ਮੇਨ ਜਿਹੜਾ ਹੈਗਾ ਜੀ ਸਾਡੇ DIG Rakesh Kaushal, DIG border range ਤੇ ਐਸਐਸਪੀ ਸ੍ਰੀ ਹਰੀਸ਼ ਦੈਮਾ, ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਦੇ ਮੁਤਾਬਕ।
ਜਿਹੜੀ ਚੋਰੀ ਦੀ ਵਾਰਦਾਤ ਉਹ ਸ਼ਹਿਰ ਚੋਰੀਆਂ ਸੀ, ਉਹਦੇ ਵਿੱਚ ਕਾਫੀ ਜਿਹੜੀ ਹੈਗੀ ਹੈ ਟੀਮਾਂ ਬਣਾਈਆਂ ਗਈਆਂ ਸੀ। ਇਸ ਲਾਈਨ ਨੂੰ ਲੈ ਕੇ ਪ੍ਰੋਪਰ ਜਿਹੜੀ ਹੈਗੀ ਹੈ ਨਾਕਾਬੰਦੀ ਤੇ ਹੋਰ ਪੈਟਰੋਲਿੰਗ ਵਧਾਈ ਗਈ ਸੀ। ਸੋ ਇਸੇ ਲੜੀ ਦੇ ਤਹਿਤ ਮਿਤੀ 9/4/24, 9 ਅਪ੍ਰੈਲ ਨੂੰ ਨਾਕਾਬੰਦੀ ਦੇ ਦੌਰਾਨ ਕਰਨ ਉਰਫ ਮੋਟਾ ਤੇ ਇਮੈਨੂਅਲ ਮਿੱਸੀ, ਇਹ ਦੋ ਬੰਦੇ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਕੋਲ ਦੋ ਚੋਰੀ ਦੇ ਮੋਬਾਈਲ ਬਰਾਮਦ ਹੋਏ ਸੀ। ਸੋ ਇਹਨਾਂ ਦੀ ਪੁੱਛਗਿੱਛ ਤੇ ਫਰਦਰ ਅੱਗੇ 9 ਮੋਬਾਈਲ ਹੋਰ ਬਰਾਮਦ ਹੋਏ ਨੇ, ਇੱਕ ਚੀਨੀ ਸੋਨਾ। ਸੋ ਥਾਣਾ ਧਾਰੀਵਾਲ ਵਿਖੇ ਮੁਕੱਦਮਾ ਦਰਜ ਕੀਤਾ, 379 411 ਚ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਸੋ ਫਰਦਰ SHO Dhariwal ਨੇ ਬੜੀ ਮਿਹਨਤ ਨਾਲ ਕਰਕੇ ਇਹ ਬੰਦੇ ਅਰੈਸਟ ਕੀਤੇ ਨੇ। ਇਸੇ ਲੜੀ ਦੇ ਤਹਿਤ ਅੱਗੇ ਥਾਣਾ ਸਿਟੀ ਗੁਰਦਾਸਪੁਰ ਦੇ ਏਰੀਏ ਵਿੱਚ 13-14 ਦੀ ਦਰਮਿਆਨੀ ਰਾਤ ਨੂੰ ਮੋਬਾਈਲਾਂ ਦੀ ਦੁਕਾਨ ਤੋਂ ਚੋਰੀ ਹੋਈ ਸੀ। ਉਹ ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ, ਅਨਨੋਨ ਬੰਦੇ ਜਿਹੜੇ ਸੀ। ਰਾਤ ਨੂੰ ਦੀਵਾਰ ਨਾਲ ਖਾਲੀ ਪਲਾਟ ਚੋਂ ਦੀਵਾਰ ਤੋੜ ਕੇ ਹੋਲ ਕਰਕੇ ਵਿੱਚੋਂ ਕਰੀਬ 25-30 ਦੇ ਕਰੀਬ ਮੋਬਾਈਲ ਜਿਹੜੇ ਹੈਗੇ ਸੀ ਅਪਰੋਕਸੀਮੇਟਲੀ, ਮਤਲਬ ਗਿਣਤੀ ਨਹੀਂ ਸੀ ਲੇਕਿਨ ਇਹਨੇ ਫਿਗਰ ਹੋਈ ਹੈ, ਉਹ ਮੋਬਾਈਲ ਚੋਰੀ ਹੋਏ ਸੀ।
ਜਿਵੇਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਚੋਰਾਂ ਦੇ ਕੋਲੋਂ ਦਰਜਨਾਂ ਮੋਬਾਈਲ ਫੋਨ ਅਤੇ ਇੱਕ ਸੋਨੇ ਦੀ ਚੈਨੀ ਬਰਾਮਦ ਕੀਤੀ ਗਈ ਹੈ। ਇਸ ਦੇ ਨਾਲ ਹੀ ਇਹਨਾਂ ਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਸ ਦੇ ਨਾਲ ਹੀ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।